ਸਤਿ ਸ੍ਰੀ ਅਕਾਲ ਜੀ, ਤੁਸੀਂ ਜੁੜੇ ਹੋ Jujhar Times ਦੇ ਨਾਲ, ਮੈਂ ਮੁਹੰਮਦ ਸਲੀਮ। ਅਸੀਂ ਖੜ੍ਹੇ ਹਾਂ ਇਸ ਵਕਤ ਹਰਿਆਣਾ ਪੰਜਾਬ ਦੇ ਬਾਰਡਰ ਸੰਭੂ ਬਾਰਡਰ ਦੇ ਉੱਤੇ, ਜਿੱਥੇ ਕਿ ਜਿਹੜੀ ਹੈ ਸਥਿਤੀ ਬੇਹੱਦ ਤਣਾਅਪੂਰਨ ਹੋਈ ਪਈ ਹੈ। ਨੌਜਵਾਨਾਂ ਦੇ ਉੱਤੇ ਹਰਿਆਣਾ ਪੁਲਿਸ ਵੱਲੋਂ ਕਈ ਦਫਾ ਜਿਹੜੇ ਨੇ ਅੱਥਰੂ ਗੈਸ ਦੇ ਗੋਲੇ ਛੱਡੇ ਗਏ ਨੇ ਤੇ ਜਿਹੜਾ ਕਿਸਾਨਾਂ ਨੂੰ ਰੋਕਣ ਦੇ ਲਈ ਪੁਖਤਾ ਪ੍ਰਬੰਧ ਆਪਣੇ ਵੱਲੋਂ ਸਰਕਾਰ ਵੱਲੋਂ ਪੂਰੀ ਤਰ੍ਹਾਂ ਦੇ ਨਾਲ ਕੀਤੇ ਗਏ ਨੇ। ਮੋਟੀਆਂ-ਮੋਟੀਆਂ ਸਲੈਬਾਂ ਜਿਹੜੀਆਂ ਨੇ ਸੀਮਿੰਟ ਦੀਆਂ ਲਾ ਕੇ ਕਿਸਾਨਾਂ ਨੂੰ ਰੋਕਣ ਦੇ ਲਈ ਪੂਰਾ ਪ੍ਰਬੰਧ ਕੀਤਾ ਗਿਆ ਹੈਗਾ। ਸਾਡੇ ਨਾਲ ਕੁਝ ਵੀਰ ਨੇ, ਗੱਲਬਾਤ ਕਰਦੇ ਹਾਂ। ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਮ ਹੈ ਵੀਰ ਜੀ ਆਪਣਾ?
ਮਨਪ੍ਰੀਤ ਸਿੰਘ ਜੀ।
ਕੀ ਕਹਿਣਾ ਚਾਹੋਗੇ ਜਿਹੜੇ ਮੋਟੀਆਂ-ਮੋਟੀਆਂ ਸਲੈਬਾਂ ਕਿਸਾਨਾਂ ਨੂੰ ਰੋਕਣ ਵਾਸਤੇ ਸਰਕਾਰ ਵੱਲੋਂ ਲਗਾਈਆਂ ਗਈਆਂ ਨੇ?
ਕਹਿਣਾ ਕੀ ਚਾਹੁੰਦੇ ਆ, ਉਹ ਤਾਂ ਦੇਖੋ ਆਪਣਾ ਹੱਕ ਮੰਗ ਰਹੇ ਆ ਜੀ। ਹੱਕ ਲੈਣ ਲਈ ਉਹਨਾਂ ਨੇ ਦਿੱਲੀ ਜਾਣਾ ਸ਼ਾਂਤਮਈ। ਇਹ ਪਤਾ ਨਹੀਂ ਕੀ ਹਰਿਆਣਾ ਸਰਕਾਰ ਕੀ ਕਰ ਰਹੀ ਹੈ, ਪਤਾ ਨਹੀਂ ਕਿਸਾਨਾਂ ਨੂੰ ਕੀ ਸਮਝਦੀ ਹੈ। ਦੇਖੋ, ਅਧਿਕਾਰ ਹੈ, ਆਪਣੇ ਦੇਸ਼ ਵਿੱਚ ਅਧਿਕਾਰ ਹੈ ਆਪਣਾ ਹੱਕ ਮੰਗਣਾ ਸ਼ਾਂਤਮਈ। ਉਹ ਸ਼ਾਂਤਮਈ ਜਾ ਰਹੇ ਆ, ਇਹਨਾਂ ਨੇ ਪਤਾ ਨਹੀਂ ਕੀ ਗਰੀਲਾਂ ਲਾਈਆਂ ਹੋਈਆਂ ਨੇ ਇੱਥੇ, ਕੀ ਕੀ ਲਾਇਆ ਹੋਇਆ ਪੱਥਰ।
ਲੱਗਦਾ ਕਿਸਾਨ ਪਾਰ ਕਰ ਪੈਣਗੇ ਜਿੰਨਾ ਪੁਖਤਾ ਪ੍ਰਬੰਧ ਜਿਹੜੇ ਕੀਤੇ ਗਏ ਨੇ?
ਦੇਖੋ, ਪਹਿਲਾਂ ਕੋਈ ਕੁਛ ਨਹੀਂ, ਇਹ ਤਾਂ ਮਹਾਰਾਜ ਦੀ ਮਿਹਰ ਹੁੰਦੀ ਹੈ ਤੁਰ ਤੇ। ਉਹ ਅੱਜ ਕੁਛ ਨਹੀਂ, ਤੁਸੀਂ ਵੀ ਨਹੀਂ ਕਹਿ ਸਕਦੇ ਮੈਂ, ਉਹ ਤਾਂ ਕੱਲ੍ਹ ਨੂੰ ਭਾਣਾ ਵਰਤਣਾ। ਉਹ ਆਪਣੇ ਹੱਕ ਲਈ ਜਾ ਰਹੇ। ਦੇਖੋ, ਕੋਈ ਉਹ ਰਾਜਨੀਤਿਕ ਪਾਰਟੀਆਂ ਨਹੀਂ ਹੈ, ਕੋਈ ਸਿਆਸੀ ਪਾਰਟੀ ਨਹੀਂ ਹੈ, ਉਹ ਤਾਂ ਪਰਮਾਤਮਾ ਨੇ ਭਾਣਾ ਵਰਤਣਾ।
ਕਿੰਨੇ ਵਜੇ ਦੀ ਜਿਹੜੇ ਕਿਸਾਨਾਂ ਦੇ ਇੱਥੇ ਆਉਣ ਦਾ ਟਾਈਮ ਸਮਾਂ ਹੈਗਾ?
ਟਾਈਮਿੰਗ ਕੋਈ ਨਹੀਂ ਹੈ, ਕਿਉਂਕਿ ਕਿਸਾਨ ਅਲੱਗ-ਅਲੱਗ ਆ ਰਹੇ ਹੈ ਸਥਾਨ ਤੋਂ, ਟਾਈਮਿੰਗ ਕੋਈ ਨਹੀਂ ਹੈ ਕਿਸਾਨਾਂ ਦੀ। ਮੀਟਿੰਗ ਦਾ ਕੋਈ ਹੱਲ ਹੀ ਨਹੀਂ ਨਿਕਲਦਾ। ਜੇ ਮੀਟਿੰਗ 'ਚ ਹੱਲ ਨਿਕਲਦਾ ਹੁੰਦਾ ਫਿਰ ਇਹ ਗਰੀਲਾਂ ਥੋੜ੍ਹੀ ਲਾਉਂਦੇ, ਪੱਥਰ ਥੋੜ੍ਹੀ ਲਾਉਂਦੇ। ਜੇ ਹੱਲ ਹੁੰਦਾ ਫਿਰ ਤਾਂ ਇਹ ਲਾਣੀ ਨਹੀਂ ਸੀ ਉਹਨਾਂ ਨੇ।
ਜੀ। ਤੇ ਜਿਹੜੀ ਆ ਬਾਰਡਰ ਵੀ ਜਿਹੜਾ ਹੈਗਾ ਇਹਨਾਂ ਨੇ ਪੰਜਾਬ ਦੇ ਵਿੱਚ ਲਗਾਇਆ ਹੋਇਆ ਹਰਿਆਣਾ ਪੁਲਿਸ ਵੱਲੋਂ, ਕੀ ਕਹਿਣਾ ਚਾਹੋਗੇ?
ਇਹ ਤਾਂ ਭਗਵੰਤ ਮਾਨ ਦੀ ਹੈ, ਉਹ ਕਹਿ ਸਕਦਾ ਵੀ ਪੰਜਾਬ 'ਚ ਨਹੀਂ ਲਾਣਾ, ਹਰਿਆਣੇ 'ਚ ਲਾਓ ਬਈ ਆਪਣਾ। ਪਹਿਲਾਂ ਤਾਂ ਲਾਉਣ ਦਾ ਹੱਕ ਹੀ ਨਹੀਂ ਹੈ। ਹਰਿਆਣਾ ਔਰ ਪੰਜਾਬ ਇਕੱਠਾ, ਲੋਕ ਇਕੱਠੇ ਹੈ, ਇਹ ਸਿਆਸੀ ਲੋਕ ਹੈ, ਉਹ ਅਲੱਗ-ਅਲੱਗ ਕਰਦੇ ਪਏ ਹੈ। ਲੋਕ ਤਾਂ ਇਕੱਠੇ ਹੈ, ਹਰਿਆਣੇ ਵਾਲੇ ਇਕੱਠੇ, ਉਹ ਤਾਂ ਕਹਿੰਦੇ ਸਾਨੂੰ ਪੰਜਾਬ ਹੁਣੇ ਬੁਲਾ ਲਓ, ਅਸੀਂ ਆਉਣ ਨੂੰ ਤਿਆਰ ਹੈ। ਇਹ ਸਿਆਸੀ ਲੋਕ ਹੈ ਜਿਹੜੇ ਇਹ ਕਰਦੇ ਪਏ ਹੈ।
ਤਾਂ ਤੁਸੀਂ ਦੇਖ ਸਕਦੇ ਹੋ ਕਿਸਾਨ ਵੀਰ ਜਿਹੜੇ ਨੇ ਇਹ ਕਹਿੰਦੇ ਨੇ ਸਿਆਸੀ ਲੋਕਾਂ ਵੱਲੋਂ ਆਪਸ ਦੇ ਵਿੱਚ ਫੁੱਟ ਪਾਈ ਗਈ ਹੈ, ਹਾਲਾਂਕਿ ਹਰਿਆਣਾ ਤੇ ਪੰਜਾਬ ਦੇ ਲੋਕਾਂ ਦਾ ਆਪਸ ਦੇ ਵਿੱਚ ਕੋਈ ਫਰਕ ਨਹੀਂ ਹੈਗਾ।
ਹੋ ਗਿਆ।
ਆਹ ਦੇਖੋ, ਨੇੜੇ ਤੇੜੇ ਆਲੇ ਦੁਆਲੇ ਗੈਸ ਦੇ ਗੋਲੇ ਜਿਹੜੇ ਨੇ ਛੱਡੇ ਜਾ ਰਹੇ ਨੇ। ਆਹ ਦੇਖੋ, ਸਥਿਤੀ ਬੇਹੱਦ ਤਣਾਅਪੂਰਨ ਜਿਹੜੀ ਹੈ।
ਮੈਂ ਬਾਰਡਰ ਤੇ ਆ ਜੀ।
ਆਂਸੂ ਗੈਸ ਦੇ ਗੋਲੇ ਲਗਾਤਾਰ ਨੌਜਵਾਨਾਂ ਦੇ ਉੱਤੇ ਆਂਸੂ ਗੈਸ ਦੇ ਗੋਲੇ ਨੇ ਪੂਰੇ ਦਾਗੇ ਜਾ ਰਹੇ ਨੇ। ਪੂਰੀ ਤਣਾਅਪੂਰਨ, ਚਾਰ ਚੁਫੇਰੇ ਧੂੰਆਂ ਧੂੰਆਂ। ਕਿਸਾਨਾਂ ਵੱਲੋਂ ਨਾਅਰੇਬਾਜ਼ੀ ਲਗਾਤਾਰ ਕੀਤੀ ਜਾ ਰਹੀ ਹੈ। ਨੌਜਵਾਨਾਂ ਵੱਲੋਂ ਜਿਹੜੀ ਹੈ ਲਗਾਤਾਰ ਨਾਅਰੇਬਾਜ਼ੀ ਹਰਿਆਣਾ ਪੁਲਿਸ ਦੇ ਨੌਜਵਾਨਾਂ ਦੇ ਨਾਲ।
ਆਂਸੂ ਗੈਸ ਦੇ ਗੋਲੇ ਲਗਾਤਾਰ ਜਿਹੜੇ ਨੇ ਛੱਡੇ ਜਾ ਰਹੇ ਨੇ। ਲਗਾਤਾਰ ਧੂੰਆਂ ਧੁਆਰ ਆਂਸੂ ਗੈਸ ਦੇ ਗੋਲੇ ਲਗਾਤਾਰ ਸ਼ੰਭੂ ਬਾਰਡਰ ਦੇ ਉੱਤੇ ਛੱਡੇ ਜਾ ਰਹੇ ਨੌਜਵਾਨਾਂ ਦੇ ਉੱਤੇ। ਆਹ ਦੇਖੋ, ਧੂੰਆਂ ਧੁਆਰ ਨੌਜਵਾਨਾਂ ਦੇ ਉੱਤੇ ਆਂਸੂ ਗੈਸ ਦੇ ਗੋਲੇ ਲਗਾਤਾਰ ਛੱਡੇ ਜਾ ਰਹੇ ਨੇ ਸ਼ੰਭੂ ਬਾਰਡਰ ਉੱਤੇ। ਸਥਿਤੀ ਜਿਹੜੀ ਹੈ ਬੇਹੱਦ ਤਣਾਅਪੂਰਨ।
ज्यादा ही क्रोध में नजर आ रहे हैं आप, अपने क्रोध का परित्याग करें, आप हमारे अपने हैं। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਹਰਿਆਣਾ ਪੁਲਿਸ ਵੱਲੋਂ ਵੀ ਜਿਹੜੇ ਨੇ ਬੋਲੇ ਸੋ ਨਿਹਾਲ ਦੇ ਨਾਅਰੇ ਲਾਏ ਜਾ ਰਹੇ ਨੇ ਹਰਿਆਣਾ ਪੁਲਿਸ ਵੱਲੋਂ, ਤੇ ਨੌਜਵਾਨਾਂ ਨੂੰ ਜਿਹੜੀ ਸ਼ਾਂਤੀ ਬਣਾਈ ਰੱਖਣ ਦੀ ਅਪੀਲ ਕੀਤੀ ਜਾ ਰਹੀ ਹੈ।
प्रतीत हो कि आप जो भी ये सरकारी कार्य यहाँ पर हो रहा है या कानून के उल्लंघन को रोकने का जो हमारे द्वारा प्रयास किया जा रहा है, आप किसी भी तरीके से इसको विफल करने का प्रयास कर रहे हैं, तो ये फिर बिल्कुल ही इससे समझौता नहीं किया जाएगा। आप भी नियम कानून को माने, आराम से बैठे रहे मेरे भाई लोग, और हम लोग भी आपको यहाँ से देखते रहेंगे, आराम से बैठे रहेंगे। आप, मैं बार बार बोल रहा हूँ कि बल प्रदर्शन के लिए आप मजबूर बिल्कुल नहीं करें, क्योंकि बल प्रदर्शन शुरू होगा फिर आपको भी कष्ट होगा और हमें अंदर से पीड़ा होगी कि हम अपने भाई पे बल का प्रयोग कर रहे हैं। इसलिए आप लोग शांति से बैठे, शांति से बैठ जाइए। या तो शाम का बेला हो रहा है, आप सभी घर जाएं, खाएं पिए, कल फिर मिलेंगे आपसे। आप सभी इस जगह को तत्काल खाली करने का प्रयास कर लें।
ਸਥਿਤੀ ਬੇਹੱਦ ਤਣਾਅਪੂਰਨ ਬਣਦੀ ਹੋਈ ਬਾਰਡਰ ਦੇ ਉੱਤੇ, ਹਰਿਆਣਾ ਪੁਲਿਸ ਦੇ ਜਵਾਨ ਤੇ ਪੰਜਾਬ ਦੇ ਨੌਜਵਾਨ ਆਹਮੋ ਸਾਹਮਣੇ ਹੁੰਦੇ ਹੋਏ। ਹਾਲਾਂਕਿ ਹਰਿਆਣਾ ਪੁਲਿਸ ਵੱਲੋਂ ਜਿਹੜੀ ਹੈ ਬਾਰ-ਬਾਰ ਨੌਜਵਾਨਾਂ ਨੂੰ ਸ਼ਾਂਤ ਰਹਿਣ ਦੀ ਅਪੀਲ ਵੀ ਕੀਤੀ ਜਾ ਰਹੀ ਹੈ ਤੇ ਨੌਜਵਾਨ ਵੀ ਜਿਹੜੇ ਨੇ ਨਾਅਰੇ ਮਾਰਦੇ ਹੋਏ। ਗੱਲਬਾਤ ਕਰਦੇ ਹਾਂ। ਬਾਬਾ ਜੀ, ਕੀ ਕਹਿਣਾ ਚਾਹੋਗੇ ਜਿਹੜੇ ਪੁਖਤਾ ਪ੍ਰਬੰਧ ਸਰਕਾਰ ਵੱਲੋਂ ਕੀਤੇ ਗਏ ਨੇ?
ਹਾਂਜੀ।
ਕੀ ਲੱਗਦਾ ਕਿਸਾਨ ਇਹ ਜਿਹੜੇ ਬਾਰਡਰ ਤੋੜ ਪਾਣਗੇ?
ਬਾਬਾ ਜੀ, ਇਹ ਬਾਰਡਰ ਹੈ ਤਾਂ ਬਾਰਡਰ ਹੀ ਵੀ ਨਹੀਂ ਹੈਗੀ, ਹੱਦ ਏ ਹੋ ਗਈ, ਇਹ ਤਾਂ ਗੱਲ ਹੀ ਕੁਛ ਨਹੀਂ ਹੈ। ਇਹ ਫੌਜਾਂ ਹੈ, ਖਾਲਸੇ ਦੀ ਫੌਜ ਹੈ ਬਾਬਾ ਜੀ। ਸਤਿ ਸ੍ਰੀ ਅਕਾਲ। ਬਾਬਾ ਜੀ, ਗੱਲ ਐਦਾਂ ਹੈਗੀ ਹੈ ਜੀ, ਇਹ ਅਕਾਲ ਕੀ ਫੌਜ ਹੈ ਤੇ ਇਹ ਕਿਸਾਨ ਹਨ ਜਿਹੜੇ ਇਹ ਬਲੀ ਪੂਤ ਹੈ। ਇਹਦੇ ਮੂਹਰੇ ਤਾਂ ਅੰਗਰੇਜ਼ ਨਹੀਂ ਤੈਨੂੰ ਫੇਸ ਕਰ ਪਾਉਂਦਾ। ਜਦ ਅੰਗਰੇਜ਼ ਇਸ ਨਜ਼ਰਾਨਾ ਲੈ ਕੇ ਸਾਡੇ ਘਰ ਇੱਥੇ ਦਰਬਾਰ 'ਚ ਸਾਡੇ ਰਾਜ 'ਚ ਵੜਿਆ ਤਾਂ ਨਾ, ਤੇ ਅੰਗਰੇਜ਼ ਫੇਸ ਨਹੀਂ ਤਾਂ ਕਰ ਪਾ ਰਿਹਾ ਇਹਨਾਂ ਯੋਧਿਆਂ ਨੂੰ। ਕਿਆ ਕਹਿੰਦਾ, ਇਹ ਤਾਂ ਬਲੀ ਲੋਕ ਨੇ, ਇਹਨਾਂ ਖਾਤਰ ਕੋਈ ਬਾਰਡਰ ਬੂਡਰ ਨਹੀਂ। ਇਹ ਸਾਰੀ ਧਰਤੀ ਦੇ ਨਾਲ ਅਟੈਚ ਹੋ ਕੇ ਦਿਖਾਉਣਗੇ ਖਾਲਸੇ ਹੁਣ।
ਕੀ ਕਹਿਣਾ ਚਾਹੋਗੇ ਜਿਹੜਾ ਅੱਥਰੂ ਗੈਸ ਦੇ ਗੋਲੇ
ਬਹੁਤ ਆ ਦੇਖੋ ਜੀ, ਆਹ ਦੇਖੋ ਹੁਣ ਆਹ ਡਰੋਨ ਆ ਰਿਹਾ, ਆਹ ਦੇਖੋ, ਇਹ ਅੱਥਰੂ ਗੈਸ ਦਾ ਗੈਸ ਕਹੀ ਜੀ ਗੇਰ ਰਹੇ ਖਤਰਨਾਕ ਵੀ ਜਿਹੜੀ ਹਮੇਸ਼ਾ ਹੀ। ਥੋੜਾ ਦੂਰ ਰਹੋ।
ਦੂਰ ਰਹੋ ਥੋੜਾ।
ਹਾਂ, ਇਹ ਗੇਰਿਆ ਨਾ ਇਹਨਾਂ।
ਅੱਥਰੂ ਗੈਸ ਦੇ ਗੋਲੇ ਜਿਹੜੇ ਨੇ ਨੌਜਵਾਨਾਂ ਉੱਤੇ ਛੱਡੇ ਜਾ ਰਹੇ ਨੇ।
ਠੀਕ ਹੈ ਨਾ ਜੀ, ਆਪਾਂ ਸਾਫ਼ ਤੁਹਾਨੂੰ ਕਹਾਂਗੇ ਵੀ ਸਾਨੂੰ ਡਰਨ ਦੀ ਕੋਈ ਲੋੜ ਨਹੀਂ ਆ। ਤਾਂ ਅਸੀਂ ਰਾਤ ਨੂੰ ਇਹ ਨਾ ਸਵੇਰ ਤੱਕ ਇਹ ਖਾਲੀ ਕਰ ਦੇਣਾ। ਇਹ ਫੌਜਾਂ ਸਾਰੀਆਂ ਜੁਟ ਰਹੀਆਂ ਨੇ ਤੇ ਘੱਟੋ ਘੱਟ 200 300 2-3 ਲੱਖ ਟਰੈਕਟਰ ਪਿੱਛੇ ਆ ਰਿਹਾ ਹੈ ਤੇ ਬਾਕੀ ਫੌਜ ਆਲੇ ਦੁਆਲੇ ਪੰਜਾਬ ਤੋਂ, ਹਰਿਆਣੇ ਤੋਂ, ਹਿਮਾਚਲ ਤੋਂ, ਚਾਰੇ ਪਾਸੇ, ਰਾਜਸਥਾਨ ਤੋਂ ਵੀ ਆ ਰਹੇ ਨੇ ਸਾਡੇ ਨਾਲ ਛੋਟੇ ਜ਼ਿਮੀਂਦਾਰ। ਤਾਂ ਅਸੀਂ ਸਾਫ਼ ਇਹਨਾਂ ਨੂੰ ਕਹਾਂਗੇ ਵੀ ਬੰਦੇ ਬਣ ਜਾਓ, ਐਦਾਂ ਦੀਆਂ ਹਰਕਤਾਂ ਇਹਨਾਂ ਨਾਲ ਨਾ ਕਰੋ, ਕਿਉਂਕਿ ਇਹ ਬਲੀ ਲੋਕ ਨੇ, ਬੜੇ ਪੀਸਫੁਲੀ ਲੋਕ ਨੇ। ਤੇ ਜੇ ਤੁਸੀਂ ਇਹਨਾਂ ਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਤਸ਼ੱਦਦ ਜਾਂ ਕਿਸੇ ਤਰ੍ਹਾਂ ਦਾ ਟੌਰਚਰ ਕਰਿਆ ਤਾਂ ਫਿਰ ਇਹ ਆਪਣਾ ਐਕਸ਼ਨ ਆਪ ਲੈਣਗੇ, ਫਿਰ ਜ਼ਿੰਮੇਵਾਰੀ ਸਰਕਾਰ ਦੀ ਹੋਏਗੀ। ਹਾਂ, ਫੇਰ ਨਹੀਂ ਪਿੱਛੇ ਹਟਣਗੇ ਇਹ ਲੋਕ। ਹਾਂਜੀ, ਫਿਰ ਇਹ ਆਪਣੀ ਕਾਰਵਾਈ ਪੂਰੀ ਕਰਨਗੇ। ਇਹਨਾਂ ਦਾ ਕੀ ਪਤਾ ਫਿਰ ਬਾਈ ਇਹ ਆਪਣੇ ਫਿਰ, ਕਿਉਂਕਿ ਜਦ ਹੁਣ ਅਸੀਂ ਆਪਣਾ ਬੰਦਿਆਂ ਵਾਂਗਣਾ ਇੱਥੇ ਖੜੇ ਆ, ਅਸੀਂ ਆਪਣਾ ਰਸਤਾ ਸਾਫ਼ ਕਰ ਰਹੇ ਹਾਂ, ਕਲੀਅਰ ਕਰ ਰਹੇ ਹਾਂ ਤੇ ਸਾਨੂੰ ਪਤਾ ਸੀ ਦਿੱਲੀ ਅਸੀਂ ਪੜਾਅ ਲਾ ਕੇ ਆਪਣੀ ਪੀਸਫੁਲੀ ਤਰੀਕੇ ਨਾਲ ਆਪਣੀਆਂ ਜਿਹੜੀਆਂ ਮੰਗਾਂ ਹੈਗੀਆਂ, ਜੋ ਵੀ ਗੱਲਬਾਤ ਹੈਗੀ ਹੈ, ਸਰਕਾਰ ਨਾਲ ਰੱਖਾਂਗੇ। ਇਹ ਲੋਕ ਹੁੰਦੇ ਕੌਣ ਨੇ ਜਿਹੜੇ ਰਸਤੇ ਦੇ ਵਿੱਚ ਪੱਥਰ ਲਾ ਕੇ ਐਦਾਂ ਇਹ ਸਾਡੀਆਂ ਫੌਜਾਂ ਨੂੰ ਰੋਕ ਰਹੇ ਨੇ ਕਿ ਨਾਗਰਿਕਾਂ ਨੂੰ ਰੋਕ ਰਹੇ ਨੇ? ਇਹ ਦੇਸ਼ ਹੈ? ਇਹਨਾਂ ਲੋਕਾਂ ਨੇ ਤਾਂ ਇਹ ਤਾਂ ਤਮਾਸ਼ਾ ਕਰ ਰੱਖਿਆ ਹੈ। ਪੂਰੇ ਵਰਲਡ ਦੇ ਵਿੱਚ ਨਾ ਅੰਗਰੇਜ਼ ਵੀ ਜੁੱਤੀਆਂ ਮਾਰਦੇ ਨੇ ਇਹਨਾਂ ਨੂੰ, ਗਾਲਾਂ ਕੱਢ ਰਹੇ ਨੇ ਵੀ ਇਹ ਕਰ ਕਿਆ ਰਿਹਾ ਹੈ। ਇਹ ਅਨਪੜ੍ਹ ਲੋਕਾਂ ਦਾ ਟੋਲਾ ਯਾਰ ਸੈਂਟਰ ਦੇ ਵਿੱਚ ਬਹਿ ਗਿਆ ਯਾਰ, ਹੋਰ ਕਿਆ ਹੈ, ਜਮਾਂ ਹੀ ਨਿਕੰਮੇ ਲੋਕ ਨੇ। ਆਪਾਂ ਕੋਈ ਮੈਨ ਚੁਣਿਆ ਯਾਰ, ਚੰਗੇ ਰਿਸਰਚਰ ਚੁਣੀਏ ਜੋ ਸਮੇਂ ਦੇ ਹਾਣੀ ਬਣਾ ਸਕਣ ਸਾਨੂੰ ਸਾਰਿਆਂ ਨੂੰ, ਠੀਕ ਹੈ? ਆਪਾਂ ਮੂਰਖਾਂ ਨੂੰ ਕਦੇ ਮਤਦਾਨ ਨਾ ਕਰੋ। ਮੈਂ ਭੇਡਾਂ ਨੂੰ ਕਹਿਣਾ, ਭੇਡਾਂ ਨੂੰ, ਭੇਡੋ, ਇਹ ਵਪਾਰੀਆਂ ਨੂੰ ਤੁਹਾਨੂੰ ਵੇਚ ਕੇ ਨਾ ਐਂ ਪਤਾ ਲੱਗਣਾ ਵੀ ਲੰਘ ਕਿਹੜੇ ਕੋਨੇ 'ਚ ਗਏ, ਐਂ ਪਤਾ ਲੱਗਣਾ ਸਮੁੰਦਰ ਦੇ ਕਿਸੇ ਟਾਪੂ ਉੱਪਰ ਬਹਿ ਗਏ ਇਕੱਠੇ ਹੋ ਗਏ ਅਗਲੇ।
ਹਾਂ, ਤੁਸੀਂ ਦੇਖ ਸਕਦੇ ਹੋ ਬਾਬਾ ਜੀ ਪੂਰੇ ਜਿਹੜੇ ਜਾਹੋ ਜਲਾਲ ਦੇ ਵਿੱਚ ਨੇ ਤੇ ਮੈਸੇਜ ਦੇ ਰਹੇ ਨੇ ਕਿ ਇਹ ਜਿਹੜੇ ਬਾਰਡਰ ਬੂਡਰ ਨੇ, ਇਹ ਖਾਲਸਾਈ ਫੌਜ ਦੇ ਅੱਗੇ ਟਿਕਣ ਵਾਲੇ ਨਹੀਂ ਹਨ।